ਤੇ ਮਾਰ ਕੇ ਸੁੱਟ ਕੇ ਘਰੇ ਹੁਣ ਬਾਹਰ ਆ ਕੇ ਜਵਾਬ ਨਹੀਂ ਦਿੰਦੇ। ਪਹਿਲਾਂ ਤਾਂ ਕਹਿੰਦਾ ਰਹਿਣਾ ਦਫ਼ਤਰ ਜਾਣਾ, ਦਫ਼ਤਰ ਵੀ ਜਾਣ ਜਾਂਦਾ ਹੌਲੀ ਹੌਲੀ।
ਅੰਮ੍ਰਿਤਸਰ ਦੀ ਇਸ ਔਰਤ ਦੀ ਕਹਾਣੀ ਤੁਹਾਨੂੰ ਦੱਸਾਂਗੇ। ਹੋ ਸਕਦਾ ਤੁਹਾਨੂੰ ਇਸ ਤੇ ਗੁੱਸਾ ਵੀ ਆਏ, ਮਨ ਦੇ ਵਿੱਚ ਸਵਾਲ ਵੀ ਉੱਠਣ ਤੇ ਦਿਲ ਇਹ ਵੀ ਕਰੇ ਕਿ ਕਾਰਵਾਈ ਐਸੇ ਲੋਕਾਂ ਤੇ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਇਸ ਪਤਨੀ ਦੇ ਇਲਜ਼ਾਮ ਬਹੁਤ ਗੰਭੀਰ ਨੇ। ਇਸ ਔਰਤ ਦਾ ਪਤੀ ਪ੍ਰਦੀਪ ਕੁਮਾਰ, ਜਿਸ ਦੀ ਕਿ 34 ਤੋਂ 35 ਸਾਲਾਂ ਦੇ ਕਰੀਬ ਉਮਰ ਹੈ, ਉਹ ਇੱਕ ਕੰਪਨੀ ਦੇ ਵਿੱਚ 10 ਤੋਂ 12 ਸਾਲਾਂ ਤੋਂ ਕੰਮ ਕਰ ਰਿਹਾ ਸੀ। ਇਸ ਸਮੇਂ ਕਾਲ ਦੇ ਦੌਰਾਨ ਉਸਨੇ ਬਹੁਤ ਸਾਰਾ ਕੰਮ ਕੀਤਾ ਤੇ ਐਸੇ 'ਚ ਹਰ ਰੋਜ਼ ਉਸ ਦਾ ਵਾਹ ਵਾਸਤਾ ਬਿਜਲੀ ਦੇ ਨਾਲ, ਤਾਰਾਂ ਦੇ ਨਾਲ ਤੇ ਬਹੁਤ ਸਾਰੇ ਐਸੇ ਇਲੈਕਟ੍ਰੋਨਿਕ ਗੈਜਟਸ ਦੇ ਨਾਲ ਪੈਂਦਾ, ਪਰ ਸਭ ਕੁਝ ਠੀਕ ਚੱਲ ਰਿਹਾ ਸੀ। ਐਸੇ 'ਚ ਇੱਕ ਦਿਨ ਫੋਨ ਆਇਆ ਇਸ ਪਤਨੀ ਨੂੰ ਕਿ ਤੁਹਾਡਾ ਜੋ ਪਤੀ ਹੈ ਉਸ ਦੀ ਹਾਲਤ ਠੀਕ ਨਹੀਂ ਹੈ, ਪਰ ਹੁਣ ਹਾਲਤ ਉਸ ਦੀ ਸਥਿਰ ਹੋ ਚੁੱਕੀ ਹੈ, ਇਸ ਲਈ ਅਸੀਂ ਉਸ ਨੂੰ ਘਰ ਲੈ ਕੇ ਆ ਰਹੇ ਹਾਂ। ਜਦੋਂ ਘਰੇ ਪਹੁੰਚੇ ਤਾਂ ਪਤੀ ਨਹੀਂ ਆਇਆ, ਉਸ ਦੀ ਲਾਸ਼ ਘਰ ਦੇ ਵਿੱਚ ਰੱਖ ਕੇ ਉਹ ਆਫਿਸ ਵਾਲੇ ਉੱਥੋਂ ਚਲੇ ਗਏ। ਇਸ ਔਰਤ ਨੇ ਇਲਜ਼ਾਮ ਲਗਾਏ ਨੇ ਕਿ ਉਸ ਦੀ ਜੋ ਮੌਤ ਹੋਈ ਹੈ ਉਹ ਹਾਰਟ ਅਟੈਕ ਦੇ ਨਾਲ ਨਹੀਂ ਹੋਈ, ਸਗੋਂ ਕਰੰਟ ਲੱਗਣ ਦੇ ਨਾਲ ਕੰਮ ਦੇ ਉੱਤੇ ਉਸਦੇ ਪਤੀ ਦੀ ਮੌਤ ਹੋਈ, ਜਿਸ ਨੂੰ ਕਿ ਇੱਕ ਹਾਰਟ ਅਟੈਕ ਦਾ ਰੂਪ ਦੇਣ ਦੀ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਪਿੱਛੇ ਦਾਅਵਾ ਹੈ ਔਰਤ ਦਾ ਕਿ ਜਦੋਂ ਉਸ ਨੂੰ ਫੋਨ ਆਇਆ ਸੀ ਉਦੋਂ ਤਾਂ ਜੋ ਮੈਡਮ ਸੀ ਉਹ ਕਹਿੰਦੀ ਸੀ ਕਿ ਉਸ ਦਾ ਜੋ ਪਤੀ ਹੈ ਉਹ ਬਿਲਕੁਲ ਠੀਕ ਹੈ, ਅਸੀਂ ਉਸ ਨੂੰ ਘਰੇ ਲੈ ਕੇ ਆ ਰਹੇ ਹਾਂ, ਤੇ ਜਦ ਨੂੰ ਘਰ ਆਇਆ ਤੇ ਫਿਰ ਉਹ ਪਤੀ ਇੱਕ ਲਾਸ਼ ਕਿਵੇਂ ਬਣ ਗਿਆ? ਇਹ ਆਪਣੇ ਆਪ 'ਚ ਸਵਾਲ ਉੱਠਦਾ, ਕਿਉਂਕਿ ਵੇਰਕਾ ਇਲਾਕਾ ਹੈ ਜਿੱਥੋਂ ਦਾ ਪ੍ਰਦੀਪ ਰਹਿਣ ਵਾਲਾ ਸੀ ਤੇ ਲੰਬੇ ਅਰਸੇ ਤੋਂ ਇਸੇ ਕੰਪਨੀ ਦੇ ਵਿੱਚ ਕੰਮ ਕਰ ਰਿਹਾ ਸੀ। ਐਸੇ 'ਚ ਇਹੀ ਮੰਨਿਆ ਜਾ ਰਿਹਾ ਹੈ ਕਿ ਉਸ ਨੂੰ ਕਰੰਟ ਲੱਗਿਆ, ਕਿਉਂਕਿ ਮੌਸਮ ਵੀ ਇਹੋ ਜਿਹਾ ਹੀ ਹੈ, ਮੀਂਹ ਪੈ ਰਿਹਾ ਤੇ ਐਸੇ ਦੇ ਵਿੱਚ ਜ਼ਿਆਦਾਤਰ ਤਾਰਾਂ ਦੇ ਵਿੱਚ ਦਿੱਕਤ ਆਉਣ ਦੀ ਸਮੱਸਿਆ ਆਉਂਦੀ ਹੈ। ਤਾਂ ਇਸ ਸਭ ਤੋਂ ਬਾਅਦ ਜਦ ਇਹ ਮਹਿਲਾ ਨੂੰ ਇਨਸਾਫ ਮਿਲਦਾ ਨਹੀਂ ਦਿਖਾਈ ਦਿੱਤਾ ਤਾਂ ਉਹ ਮੌਕੇ ਤੇ ਪਹੁੰਚੀ ਤੇ ਉਸਨੇ ਜੰਮ ਕੇ ਹੰਗਾਮਾ ਕੀਤਾ। ਉੱਥੇ ਕੀ ਕੁਝ ਕਿਹਾ ਇਸ ਔਰਤ ਨੇ ਤੇ ਪੁਲਿਸ ਅਧਿਕਾਰੀ ਕੀ ਕਹਿ ਰਹੇ ਨੇ ਇਸ ਵਾਕਿਆ ਦੇ ਬਾਰੇ, ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾ ਘਰ ਵਾਲਾ ਇੱਥੇ ਕੰਮ ਕਰਦਾ ਵਾ ਕੰਪਨੀ 'ਚ ਆ, ਹੁਕਮ ਸੀਟ ਹੁਕਮ ਰੋਡ ਆ ਹੈਗਾ ਵਾ ਦਫ਼ਤਰ, ਘਰੇ ਬਣਾਇਆ ਹੋਇਆ ਵਾ।
ਕਿਹੜੀ ਜਗ੍ਹਾ ਤੇ ਜੀ?
ਇਹ ਨਾ ਇੱਥੇ UPS ਦਾ ਰਿਪੇਅਰਿੰਗ ਦਾ ਆਨਲਾਈਨ ਕੰਮ ਹੁੰਦਾ ਵਾ, ਬਿਜਲੀ ਦਾ ਕੰਮ ਵੀ ਕਰਦੇ ਆ। ਇਹਨਾਂ ਨੇ ਨਾ ਉਧਰ ਮਜੀਠਾ ਰੋਡ ਤੇ ਵੀ ਨਵਾਂ ਕੰਮ ਫੜਿਆ ਵਾ, ਉੱਥੇ ਇਹਨੂੰ ਭੇਜਿਆ ਸੀ ਕੰਮ ਕਰਨ। ਸਵੇਰੇ 9 ਵਜੇ ਦਾ ਗਿਆ ਵਾ, 12 ਵਜੇ ਮੇਰੀ ਗੱਲ ਹੋਈ ਆ, ਉਦੋਂ ਠੀਕ ਹੀ। 1:30 ਵਜੇ ਮੈਂ ਫੋਨ ਕੀਤਾ, ਨਹੀਂ ਫੋਨ ਚੁੱਕੇ ਦੋ ਤਿੰਨ, ਪਰ ਮੈਂ ਕਿਹਾ ਸ਼ਾਇਦ ਕੰਮ ਕਰਦਾ ਹੋਊਗਾ। ਉਸ ਤੋਂ ਬਾਅਦ ਮੇਰਾ ਭਰਾ ਵੀ ਇੱਥੇ ਕਮਰੇ 'ਚ ਲੱਗਾ ਵਾ, ਉਹਦਾ ਫੋਨ ਆਇਆ ਮੈਨੂੰ। ਉਹਨੇ ਕਿਹਾ ਵਾ ਕਿ ਦੇਖੋ ਤੂੰ ਘਰੇ ਆ? ਮੈਂ ਕਿਹਾ ਹਾਂ। ਉਹ ਕਹਿੰਦਾ ਮੈਡਮ ਨਾਲ ਗੱਲ ਕਰ ਲੈ, ਜਿਹੜੀ ਦਫ਼ਤਰ ਦੀ ਮੈਡਮ ਆ। ਮੈਡਮ ਨੇ ਮੈਨੂੰ ਝੂਠ ਬੋਲਿਆ, ਧੋਖਾ ਕੀਤਾ ਮੈਡਮ ਨੇ ਮੇਰੇ ਨਾਲ। ਕਹਿੰਦੀ ਘਰ ਨਹੀਂ, ਕਹਿੰਦੀ ਪ੍ਰਦੀਪ ਠੀਕ ਆ, ਮੈਂ ਘਰ ਲੈ ਕੇ ਆਉਣ ਲੱਗੀ ਆ। ਮੈਨੂੰ ਆਹ ਗੱਲ ਕਹੀ ਹੈ, ਘਰ ਆਣ ਕੇ ਮੇਰੇ ਨਾਲ ਮੇਰੇ ਘਰ ਲਾਸ਼ ਸੁੱਟ ਗਏ।
ਅੱਛਾ,
ਬਾਅਦ ਚ ਕਹਿੰਦੇ ਆ 12-13 ਸਾਲ ਤੋਂ ਜ਼ਿਆਦਾ ਹੀ ਹੋ ਗਿਆ ਕੰਮ ਕਰਦੇ ਨੇ ਤੇ।
ਕੰਮ ਕਰ ਰਹੇ ਮਤਲਬ ਤੁਹਾਨੂੰ ਝੂਠ ਬੋਲਿਆ ਇਹਨਾਂ ਨੇ ਜੀ?
ਧੋਖਾ ਕੀਤਾ ਇਹਨਾਂ ਨੇ। ਮੈਨੂੰ ਕਿਹਾ ਕਿ ਠੀਕ ਹੈ, ਘਰ ਲੈ ਕੇ ਆਉਣ ਲੱਗੇ ਆ, ਤੇ ਬਾਅਦ ਚ ਲਾਸ਼ ਪਾਤੀ ਇਹਨਾਂ ਨੇ ਸਾਡੇ ਘਰ।
ਤਿੰਨ ਬੱਚੇ, ਤਿੰਨ ਕੁੜੀਆਂ ਵਾ।
ਹਾਏ, ਜਦੋਂ ਕੰਮ ਕਰਾਂਦੇ ਸਾਰੀ ਰਾਤ ਨਹੀਂ
ਤੇ ਉਮਰ 33 34 ਸਾਲ ਉਮਰ ਜ਼ਿਆਦਾ ਨਹੀਂ।
ਸੌਂ ਦਿੰਦੇ ਉਹਨੂੰ, ਸਾਰੀ ਸਾਰੀ ਰਾਤ ਨਹੀਂ ਸੌਂ ਦਿੰਦੇ ਉਹਨੂੰ, ਰਾਤ ਵੀ ਕੰਮ ਕਰਦੇ ਸੀ।
ਹਾਂਜੀ, ਫੇਰ ਬਾਅਦ ਚੋਂ ਮੇਰੇ ਰਿਸ਼ਤੇਦਾਰਾਂ ਨੂੰ, ਮੈਡਮ ਥੋੜੀ ਦੇਰ ਉੱਥੇ ਰਹੀ ਹੈ, ਥੋੜੀ ਦੇਰ ਰਹੀ ਹੈ, ਮੇਰੇ ਰਿਸ਼ਤੇਦਾਰ ਨੂੰ ਕਹਿੰਦੀ ਹੈ ਇਹਨੂੰ ਅਟੈਕ ਹੋਇਆ ਵਾ। ਅਟੈਕ ਨਹੀਂ ਹੋਇਆ, ਉੱਥੇ ਕਰੰਟ ਲੱਗਾ, ਬਿਜਲੀ ਦਾ ਕੰਮ ਵੀ ਕਰਾਉਂਦੇ ਆ, ਇਹਨੂੰ ਕਰੰਟ ਲੱਗਾ ਵਾ।
ਇਹ ਜੀ ਕੰਮ ਕਰਦਾ ਪਿਆ ਸੀ ਆਪਣੀ ਸਾਈਟ ਤੇ ਬਾਹਰ ਮਹਾਰਾਜ ਲਾਗੇ ਕੋਈ ਸਾਈਟ ਆ।
ਅੱਛਾ ਜੀ।
ਸਰ, ਤੁਸੀਂ ਵੀ ਉੱਥੇ ਕੰਮ ਕਰਦੇ ਸੀ?
ਹਾਂਜੀ, ਮੈਂ ਵੀ ਨਾਲ ਹੀ ਕੰਪਨੀ 'ਚ ਤੇ ਮੈਂ ਕਿਹਾ 10-12 ਸਾਲ ਹੋ ਗਏ ਕੰਮ ਕਰਦਿਆਂ ਨੂੰ।
ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਸੀ ਇੱਥੇ? 10-12 ਸਾਲ ਹੋਏ ਕੰਮ ਕਰਦੇ।
ਹਾਂਜੀ।
ਅਤੇ ਕੀ ਹੋਇਆ ਕੀ ਸੀ ਪ੍ਰੋਪਰ?
ਉਹ ਅੱਜ ਕੰਮ ਕਰਦਾ ਪਿਆ ਸੀ ਕਿਤੇ, ਬੱਤੀ ਦਾ ਕੰਮ ਕਰਦਾ ਪਿਆ ਸੀ, ਉੱਪਰ ਸੀਲਿੰਗ ਦੇ ਵਿੱਚ ਕਿਤੇ ਵੜਿਆ ਵਾ।
ਹਾਂ।
ਉੱਥੇ ਜਾ ਕੇ ਇਹਨੂੰ ਬੱਤੀ ਦਾ ਕੰਮ ਸ਼ਾਰਟ ਕਰਦਿਆਂ ਕਰਦਿਆਂ ਕਿਤੇ ਸ਼ਾਰਟ ਲੱਗਾ।
ਅੱਛਾ, ਉਸ ਤੋਂ ਬਾਅਦ?
ਹਾਂ, ਉਸ ਤੋਂ ਬਾਅਦ ਇਹਨੂੰ ਮੈਂ ਜਾ ਕੇ ਸੀਲਿੰਗ 'ਚੋਂ ਕੱਢਿਆ ਵਾ ਜਿੱਥੇ ਇਹਨੂੰ ਸ਼ਾਰਟ ਲੱਗਾ।
ਹੂੰ। ਹੂੰ।
ਉਸ ਤੋਂ ਬਾਅਦ ਇਹ ਮਤਲਬ ਕਿ ਥੱਲੇ ਲਿਆਂਦਾ ਇਹਨੂੰ, ਸੈਕਿੰਡ ਫਲੋਰ 'ਤੇ ਹੈਗਾ ਸੀ, ਉੱਥੋਂ ਥੱਲੇ ਲਿਆ ਕੇ ਗੱਡੀ 'ਚ ਪਾਇਆ ਹੋਸਪਿਟਲ।
ਹੂੰ। ਹੂੰ।
ਹੋਸਪਿਟਲ ਵਾਲਿਆਂ ਨੇ ਡੈੱਡ ਕਰਾਰ ਦਿੱਤਾ।
ਅੱਛਾ, ਹਸਪਤਾਲ ਨੇ ਡੈਡ ਕਰਾ ਦਿੱਤਾ।
ਹਾਂਜੀ।
ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਫਿਰ ਆਪਾਂ ਘਰ ਲਿਆਂਦੇ ਸਾਰੇ।
ਤੇ ਜਿਹਦੇ ਕੋਲ ਕੰਮ ਕਰਦਾ ਸੀ ਮਾਲਕ, ਉਹ ਨਹੀਂ ਪਹੁੰਚਿਆ?
ਉਹ ਮੈਂ ਉਦੋਂ ਇਹਨਾਂ ਦੇ ਵੇਰਕੇ ਗਿਆ ਹੋਇਆ ਸੀ ਇਹਨਾਂ ਨੂੰ ਇਤਲਾਹ ਕਰਨ।
ਅੱਛਾ।
ਪਰ ਪਰਿਵਾਰ ਮੈਂਬਰਾਂ ਦਾ ਕਹਿਣਾ ਕਿ ਉਹ ਉਹਨਾਂ ਨੇ ਕਿਹਾ ਕਿ ਅਟੈਕ ਆ ਗਿਆ ਜੀ।
ਇਤਲਾਹ ਕਰਨ ਗਿਆ ਹੋਇਆ ਸੀ। ਇਹ ਸਰ ਹੁਣ ਮੈਂ ਆਪ ਮੌਕੇ 'ਤੇ ਨਹੀਂ ਹੈਗਾ, ਮੈਂ ਵੇਰਕੇ ਇਤਲਾਹ ਕਰਨ ਗਿਆ ਸੀ ਅਤੇ ਉਸ ਤੋਂ ਬਾਅਦ ਹੀ ਕਿਤੇ ਮਾਲਕ ਵੀ ਇਹਨਾਂ ਦੇ ਘਰ ਘੁਰ ਗਏ ਸੀ ਕਿਤੇ।
ਹੂੰ। ਹੂੰ।
ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚੇ ਉੱਥੇ ਕੋਈ ਨਹੀਂ।